ਦੇਸ਼ ਵਿੱਚ ਹਰ ਰੋਜ਼ ਕਰੋੜਾਂ ਯਾਤਰੀ ਭਾਰਤੀ ਰੇਲ ਗੱਡੀਆਂ ਵਿੱਚ ਸਫ਼ਰ ਕਰਦੇ ਨੇ। ਭਾਰਤੀ ਰੇਲਵੇ ਦਾ ਇੱਕ ਵੱਡਾ ਨੈਟਵਰਕ ਦੇਸ਼ ਭਰ ਵਿੱਚ ਫੈਲਿਆ ਹੋਇਆ ਹੈ। ਇਸ ਕਾਰਨ ਇਸ ਨੂੰ ਦੇਸ਼ ਦੀ ਜੀਵਨ ਰੇਖਾ ਵੀ ਕਿਹਾ ਜਾਂਦਾ ਹੈ। ਯਾਤਰਾ ਦੌਰਾਨ ਯਾਤਰੀਆਂ ਨੂੰ ਕਿਸੇ ਕਿਸਮ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ, ਇਸ ਨੂੰ ਦੇਖਦੇ ਹੋਏ ਭਾਰਤੀ ਰੇਲਵੇ ਦੇਸ਼ ਭਰ ਵਿੱਚ ਹਜ਼ਾਰਾਂ ਟ੍ਰੇਨਾਂ ਦਾ ਸੰਚਾਲਨ ਕਰ ਰਿਹਾ ਹੈ। ਫਿਲਹਾਲ ਟ੍ਰੇਨਾਂ 'ਚ ਭਾਰੀ ਭੀੜ ਨੂੰ ਦੇਖਦੇ ਹੋਏ ਟ੍ਰੇਨਾਂ ਦੀ ਇਹ ਗਿਣਤੀ ਕਾਫੀ ਨਹੀਂ ਹੈ। ਅਜਿਹੇ 'ਚ ਕਈ ਵਾਰ ਯਾਤਰੀਆਂ ਨੂੰ ਘਰ ਜਾਣ ਲਈ ਕਨਫਰਮ ਟਿਕਟ ਨਹੀਂ ਮਿਲਦੀ। ਇਸ ਕਾਰਨ ਉਹ ਵੇਟਿੰਗ ਲਿਸਟ ਦੀਆਂ ਟਿਕਟਾਂ ਖਰੀਦਣ ਲਈ ਮਜਬੂਰ ਹੁੰਦੇ ਨੇ। ਕੀ ਤੁਹਾਨੂੰ ਪਤਾ ਹੈ ਕਿ ਭਾਰਤੀ ਰੇਲਵੇ ਇੱਕ ਬਹੁਤ ਹੀ ਖਾਸ ਯੋਜਨਾ ਬਣਾ ਰਿਹਾ ਹੈ, ਜਿਸ ਦਾ ਉਦੇਸ਼ ਯਾਤਰੀਆਂ ਲਈ ਵੇਟਿੰਗ ਟਿਕਟਾਂ ਦੀ ਸਮੱਸਿਆ ਨੂੰ ਖਤਮ ਕਰਨਾ ਹੈ? ਆਓ ਤੁਹਾਨੂੰ ਇਸ ਬਾਰੇ ਵਿਸਥਾਰ ਨਾਲ ਦੱਸਦੇ ਹਾਂ। ਰੇਲਵੇ ਯਾਤਰੀਆਂ ਨੂੰ ਵੇਟਿੰਗ ਲਿਸਟ ਤੋਂ ਮੁਕਤ ਕਰਨ ਲਈ ਵਿਸ਼ੇਸ਼ ਯੋਜਨਾ ਬਣਾ ਰਿਹਾ ਹੈ। ਇਸ ਤਹਿਤ ਉਹ ਇੱਕ ਲੱਖ ਕਰੋੜ ਰੁਪਏ ਖਰਚ ਕਰੇਗਾ। ਮੀਡੀਆ ਰਿਪੋਰਟਾਂ ਦੀ ਮੰਨੀਏ ਤਾਂ ਰੇਲਵੇ ਪੁਰਾਣੇ ਸਟਾਕ ਦੀਆਂ ਟ੍ਰੇਨਾਂ ਨੂੰ ਬਦਲ ਦੇਵੇਗਾ। ਇਸ ਨਾਲ ਟ੍ਰੇਨਾਂ ਦੀ ਗਿਣਤੀ ਵਧੇਗੀ। ਇਸ ਕਾਰਨ ਟ੍ਰੇਨਾਂ 'ਚ ਯਾਤਰੀਆਂ ਲਈ ਕਾਫੀ ਸੀਟਾਂ ਰਹਿ ਜਾਣਗੀਆਂ। ਇਸ ਕਾਰਨ ਕਨਫਰਮ ਸੀਟ ਬੁੱਕ ਕਰਨ ਦੀ ਸੰਭਾਵਨਾ ਕਾਫੀ ਵੱਧ ਜਾਵੇਗੀ। ਮੀਡੀਆ ਰਿਪੋਰਟਾਂ ਮੁਤਾਬਕ ਹਰ ਸਾਲ ਭਾਰਤੀ ਟ੍ਰੇਨਾਂ 'ਚ ਸੱਤ ਸੌ ਕਰੋੜ ਯਾਤਰੀ ਸਫ਼ਰ ਕਰਦੇ ਨੇ। ਅੰਦਾਜ਼ਾ ਹੈ ਕਿ ਸਾਲ ਦੋ ਹਜ਼ਾਰ ਤੀਹ ਤੱਕ ਇਹ ਗਿਣਤੀ ਵੱਧ ਕੇ ਇੱਕ ਹਜ਼ਾਰ ਕਰੋੜ ਹੋ ਜਾਵੇਗੀ। ਅਜਿਹੇ 'ਚ ਯਾਤਰੀਆਂ ਦੀ ਵੱਧਦੀ ਗਿਣਤੀ ਦੇ ਮੱਦੇਨਜ਼ਰ ਟ੍ਰੇਨਾਂ ਦੀ ਗਿਣਤੀ ਵਧਾਉਣਾ ਬਹੁਤ ਜ਼ਰੂਰੀ ਹੋ ਗਿਆ ਹੈ। ਅਜਿਹੇ 'ਚ ਰੇਲ ਮੰਤਰੀ ਮੁਤਾਬਕ ਜੇ ਟ੍ਰੇਨਾਂ ਦੀ ਗਿਣਤੀ ਤੀਹ ਫੀਸਦੀ ਤੱਕ ਵੱਧ ਜਾਂਦੀ ਹੈ ਤੇ ਵੇਟਿੰਗ ਟਿਕਟਾਂ ਦੀ ਸਮੱਸਿਆ ਖਤਮ ਹੋ ਜਾਵੇਗੀ।